ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ 350ਵੀਂ ਸ਼ਹਾਦਤ ਨੂੰ ਸਮਰਪਿਤ ਲਾਲ ਕਿਲੇ ਵਿੱਚ 3 ਦਿਨਾਂ ਦਾ ਇੱਕ ਭਵਿਆ ਤੇ ਇਤਿਹਾਸਿਕ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ। ਇਹ ਸਮਾਗਮ ਗੁਰੂ ਸਾਹਿਬ ਦੇ ਸਰਬ ਧਰਮ ਲਈ ਕੀਤੇ ਬੇਮਿਸਾਲ ਬਲੀਦਾਨ ਨੂੰ ਦੁਨੀਆ ਅੱਗੇ ਰੌਸ਼ਨ ਕਰਨ ਅਤੇ ਨਵੀਂ ਪੀੜ੍ਹੀ ਨੂੰ ਇਸ ਮਹਾਨ ਵਿਰਾਸਤ ਨਾਲ ਜੋੜਨ ਦਾ ਇੱਕ ਵੱਡਾ ਪ੍ਰਯਾਸ ਹੈ। ਸਮਾਗਮ ਦੀ ਤਿਆਰੀਆਂ, ਖਾਸ ਕਰਕੇ ਟਰਾਂਸਪੋਰਟ ਮੈਨੇਜਮੈਂਟ ਅਤੇ ਸੰਗਤ ਦੀ ਸਹੂਲਤ, ਇਸ ਪੂਰੇ ਇਵੈਂਟ ਦੀ ਰੀੜ੍ਹ ਦੀ ਹੱਡੀ ਹਨ। ਇਹ ਸਭ ਜਾਣਨ ਲਈ ਅਸੀਂ ਗੱਲਬਾਤ ਕੀਤੀ Delhi Sikh Gurdwara ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਰਮਨਜੋਤ ਸਿੰਘ ਪ੍ਰਿੰਸ ਜੀ ਨਾਲ।
ਦਾਸ ਦੀ ਜੋ ਇੱਥੇ ਜ਼ਿੰਮੇਵਾਰੀ ਲੱਗੀ ਹੈ, ਉਹ ਟਰਾਂਸਪੋਰਟੇਸ਼ਨ ਨੂੰ ਲੈ ਕੇ ਲੱਗੀ ਹੋਈ। ਜਿਹੜੀ ਵੀ ਸੰਗਤ ਦਿੱਲੀ NCR ਤੋਂ ਜਾਂ ਦਿੱਲੀ ਦੇ ਵਿੱਚ ਕਿਸੇ ਵੀ ਪਾਸਿਓਂ ਆ ਰਹੀ ਹੈ, ਉਹਦੇ ਲਈ ਬੱਸਿਸ ਪ੍ਰੋਵਾਈਡ ਕਰਾਉਣਾ, ਉਹਦੇ ਲਈ ਗੱਡੀਆਂ ਪ੍ਰੋਵਾਈਡ ਕਰਾਉਣਾ, ਉਹਦੇ ਲਈ ਸਾਡੀ ਟਰਾਂਸਪੋਰਟ ਡਿਪਾਰਟਮੈਂਟ, ਕਿਉਂਕਿ ਮੈਂ Delhi Sikh Gurdwara ਪ੍ਰਬੰਧਕ ਕਮੇਟੀ ਦੇ ਵਿੱਚ ਟਰਾਂਸਪੋਰਟ ਚੇਅਰਮੈਨ ਦੀ ਸੇਵਾ ਵੀ ਨਿਭਾ ਰਿਹਾ। ਉਸ ਤੋਂ ਇਲਾਵਾ ਜਿਹੜੇ ਸਾਡੇ ਨੌਜਵਾਨ ਵੀਰ ਨੇ, ਜਿਵੇਂ ਮੇਰੇ ਨਾਲ ਮੇਰਾ ਛੋਟਾ ਵੀਰ ਗੁਨੀਤ ਸਿੰਘ ਬੋਬਿਨ ਖੜਾ ਆ, ਇਸ ਤਰ੍ਹਾਂ ਹੋਰ ਜਿਹੜੇ ਨੌਜਵਾਨਾਂ ਦੇ ਜੱਥੇ ਨੇ, ਜਿਹੜੇ ਅੱਜ ਕੱਲ੍ਹ ਝਾੜੂ ਸੇਵਾ ਜੱਥੇ ਨੇ, ਜਿਹੜੇ ਸੇਵਕ ਜੱਥੇ ਬਣੇ ਹੋਏ ਨੇ, ਜਿਹੜੇ ਨੌਜਵਾਨ ਇਕੱਠੇ ਹੋ ਕੇ ਨਗਰ ਕੀਰਤਨ ਦੇ ਵਿੱਚ ਤੁਸੀਂ ਦੇਖਿਆ ਹੋਏਗਾ, ਹੋਰ ਵੱਡੇ ਸਮਾਗਮਾਂ ਦੇ ਵਿੱਚ ਹਮੇਸ਼ਾ ਹੀ Delhi Sikh Gurdwara ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰਦੇ ਨੇ। ਅਸੀਂ ਉਹਨੂੰ ਸਾਰਿਆਂ ਨੂੰ ਮੈਨੇਜ ਕਰ ਰਹੇ ਹਾਂ। ਉਹ ਸਾਰਿਆਂ ਨਾਲ ਰਲ ਕੇ ਇਸ ਸਮਾਗਮ ਦੇ ਵਿੱਚ ਆਈ ਹੋਈ ਸੰਗਤ ਦੇ ਲਈ ਹਰ ਛੋਟੀ ਤੋਂ ਛੋਟੀ ਚੀਜ਼ ਦਾ ਧਿਆਨ ਰੱਖਿਆ ਜਾ ਰਿਹਾ। ਆਪ ਜੀ ਨੇ ਦੇਖਿਆ ਹੋਏਗਾ, ਪਿੱਛੇ ਟੈਂਟ ਸਿਟੀ ਵੀ ਬਣਾਈ ਗਈ ਹੈ, ਜੋ ਦਿੱਲੀ ਤੋਂ ਬਾਹਰ ਅਦਰ ਸਟੇਟ ਤੋਂ ਜਿਹੜੀ ਸੰਗਤ ਆ ਰਹੀ ਹੈ, ਜੋ ਗੁਰੂ ਨਾਨਕ ਨਾਮ ਲੇਵਾ ਸੰਗਤ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਦੇਖੋ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਸਾਨੂੰ ਧੰਨਵਾਦ ਕਰਨਾ ਚਾਹੀਦਾ ਉਚੇਚੇ ਤੌਰ ਦੇ ਉੱਤੇ ਸਾਡੇ ਸਤਿਕਾਰਯੋਗ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦਾ, ਦਿੱਲੀ ਦੇ ਜੋ ਕੈਬਨਿਟ ਮਿਨਿਸਟਰ ਨੇ, ਉਹ Delhi Sikh Gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ ਤੇ ਉਹ ਇਸ ਚੀਜ਼ ਨੂੰ ਸਮਝਦੇ ਨੇ ਕਿ ਅੱਜ ਇਹ ਸਮਾਗਮ ਬਣਾਉਣੇ ਕਿੰਨੇ ਕੁ ਜ਼ਿਆਦਾ ਜ਼ਰੂਰੀ ਹੈ। ਹਰ ਬੰਦਾ ਕਹਿ ਦਿੰਦਾ ਆ, ਨੌਜਵਾਨ ਪੀੜ੍ਹੀ ਨੂੰ ਅਸੀਂ ਜੋੜਨ ਦੇ ਲਈ ਉਪਰਾਲੇ ਕਰ ਰਹੇ ਹਾਂ, ਨੌਜਵਾਨ ਪੀੜ੍ਹੀ, ਨੌਜਵਾਨ, ਪਰ ਨੌਜਵਾਨ ਪੀੜ੍ਹੀ ਦੇ ਲਈ ਜਦੋਂ ਗੱਲ ਆਉਂਦੀ ਆ ਉਪਰਾਲਾ ਕਰਨ ਦੀ, ਤਾਂ ਉਦੋਂ ਦੇਖੋ ਤੁਸੀਂ ਕਿੱਦਾਂ ਦਿੱਲੀ ਸਰਕਾਰ, ਦੇਸ਼ ਦੀ ਸਰਕਾਰ ਸਾਡੇ ਲਈ, ਸਾਡੇ ਨਾਲ ਜੁੜ ਕੇ, ਸਾਡੀ ਕਮੇਟੀ ਦੇ ਨਾਲ ਜੁੜ ਕੇ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੇ ਥਰੂ ਇਹਨਾਂ ਸਮਾਗਮਾਂ ਨੂੰ ਕਰ ਰਹੀ ਹੈ, ਵੱਡੇ ਪੱਧਰ ਦੇ ਉੱਤੇ ਕਰ ਰਹੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਦੇਸ਼ ਦੀ ਸਰਕਾਰ ਦਾ, ਦਿੱਲੀ ਦੀ ਰੇਖਾ ਗੁਪਤਾ ਜੀ ਦੀ ਸਰਕਾਰ ਦਾ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦਾ। ਤੇ ਦੇਖੋ, ਅਸੀਂ ਧੰਨਵਾਦ ਕਿਸੇ ਵੀ ਸ਼ਬਦਾਂ 'ਚ ਨਹੀਂ ਕਰ ਸਕਦੇ, ਕਿਉਂਕਿ ਜੋ ਇੱਥੇ ਸਮਾਗਮ ਉਲੀਕੇ ਜਾ ਰਹੇ ਨੇ, ਬੇਸ਼ੱਕ ਟੀਮਸ ਦਾ ਐਫਰਟ ਆ, ਸਭ ਕੁਝ ਹੈ, ਬਟ ਅੱਜ ਲਾਲ ਕਿਲੇ ਦੇ ਉੱਤੇ ਜਿੱਥੋਂ ਸਾਡੇ ਸਤਿਕਾਰਯੋਗ ਗੁਰੂ ਸਾਹਿਬਾਨਾਂ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਾ ਫਰਮਾਨ ਸੁਣਾਇਆ ਗਿਆ, ਉਹਨਾਂ ਦੇ ਨਾਲ ਆਏ ਸਿੰਘਾਂ ਦਾ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਉਹਨਾਂ ਦੀ ਸ਼ਹੀਦੀ ਦਾ ਫਰਮਾਨ ਸੁਣਾਇਆ ਗਿਆ। ਉਸੇ ਲਾਲ ਕਿਲੇ ਦੀ ਦੀਵਾਰ ਦੇ ਉੱਤੇ ਅੱਜ ਉਹਨਾਂ ਦਾ ਇਤਿਹਾਸ ਚੱਲ ਰਿਹਾ ਹੈ। ਉਹਨਾਂ ਦੀ ਮੌਤ ਦੇ ਉੱਤੇ ਉਹਨਾਂ ਦੀ ਜਿਹੜੀ ਕਬਰ ਆ, ਉੱਥੇ ਦੀਵਾ ਜਲਾਉਣ ਵਾਲਾ ਕੋਈ ਨਹੀਂ ਹੈ। ਤੇ ਅੱਜ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਨੂੰ ਨਾ ਸਿਰਫ ਗੁਰਸਿੱਖ ਬਲਕਿ ਆਲ ਓਵਰ ਇੰਡੀਆ ਤੋਂ, ਆਲ ਓਵਰ ਵਰਲਡ ਤੋਂ, ਹਰ ਜਗ੍ਹਾ ਤੋਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ, ਭਾਵੇਂ ਉਹ ਹਿੰਦੂ ਧਰਮ ਤੋਂ ਹੈ, ਭਾਵੇਂ ਉਹ ਸਿੱਖ ਧਰਮ ਤੋਂ ਹੈ, ਉਹ ਸਭ ਨਤਮਸਤਕ ਹੋਣ ਦੇ ਲਈ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਤੇ ਦੇਸ਼ ਦੀ ਸਰਕਾਰ ਨੇ, ਮੈਂ ਆਪ ਸਾਰਿਆਂ ਦੇ ਮਾਧਿਅਮ ਤੋਂ, ਆਪ ਜੀ ਦੇ ਚੈਨਲ ਤੋਂ ਮਾਧਿਅਮ ਤੋਂ ਜਾਣਕਾਰੀ ਦੇ ਦੇਵਾਂ ਕਿ ਉਹਨਾਂ ਨੇ ਸਪੈਸ਼ਲ ਟ੍ਰੇਨਾਂ ਵੀ 23, 24, 25 ਤਰੀਕ ਦੇ ਲਈ ਚਲਾਈਆਂ ਨੇ। ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਜੇ ਇੱਥੇ ਬੈਠਣ ਦੇ ਪ੍ਰਬੰਧ ਵੱਡੇ ਨੇ ਤੇ ਉੱਥੇ ਹੀ ਟੈਂਟ ਸਿਟੀ ਦੇ ਲਈ ਵੀ ਅਲੱਗ ਤੋਂ ਨੰਬਰ ਜਾਰੀ ਕੀਤੇ ਗਏ ਨੇ। ਦਿੱਲੀ ਦੇ ਬਾਹਰੋਂ ਜੋ ਵੀ ਸੰਗਤ ਆ ਰਹੀ ਹੈ, ਉਹ ਸੰਪਰਕ ਕਰ ਸਕਦੀ ਹੈ। ਤੇ ਨਾ ਸਿਰਫ ਟੈਂਟ ਸਿਟੀ ਦੇ ਅੰਦਰ ਵੀ ਛੋਟੀ ਤੋਂ ਛੋਟੀ ਚੀਜ਼ ਦਾ ਧਿਆਨ ਰੱਖਿਆ। ਈਵਨ ਦੋ ਜਿਹੜੇ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਜ਼ਰੂਰ ਆਪਣੇ ਕੈਮਰਾਮੈਨ ਨਾਲ ਜਾ ਕੇ ਉੱਥੇ ਦੇਖ ਕੇ ਆਇਓ, ਛੋਟੀ ਤੋਂ ਛੋਟੀ ਚੀਜ਼, ਜਿਵੇਂ ਕੱਪੜੇ ਧੋਣ ਲਈ, ਕੱਪੜੇ ਧੋਣ ਤੋਂ ਬਾਅਦ ਟੰਗਣ ਦੇ ਲਈ ਹੈਂਗਰ ਜਿਹੜੇ ਅੱਜ ਕੱਲ੍ਹ ਘਰਾਂ ਦੇ ਵਿੱਚ ਬਾਥਰੂਮ ਦੇ ਬਾਹਰ ਹੁੰਦੇ ਨੇ, ਉਹ ਤੱਕ ਲਗਾਏ ਗਏ ਨੇ।
ਇਹ ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਤੁਸੀਂ ਕਰ ਰਹੇ ਹੋ, ਪਰ ਦਿੱਲੀ ਦੇ ਵਿੱਚ ਰਹਿੰਦਿਆਂ ਸਭ ਤੋਂ ਜਿਹੜੀ ਔਖੀ ਗੱਲ ਹੈ ਉਹ ਟ੍ਰੈਫਿਕ ਮੈਨੇਜ ਕਰਨਾ, ਜਿਹੜੀ ਜ਼ਿੰਮੇਵਾਰੀ ਤੁਹਾਡੀ ਲੱਗੀ ਹੋਈ ਹੈ, ਉਹ ਕਿਵੇਂ ਮੈਨੇਜ ਕਰ ਪਾ ਰਹੇ ਹੋ?
ਜੀ ਜੀ ਸਰ, ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਦਿੱਲੀ ਦੀ ਪੁਲਿਸ ਦਾ ਅਤੇ ਟ੍ਰੈਫਿਕ ਪੁਲਿਸ ਦਾ। ਖਾਸ ਤੌਰ ਦੇ ਉੱਤੇ ਫਿਰ ਗੱਲ ਆ ਜਾਂਦੀ ਹੈ ਦਿੱਲੀ ਸਰਕਾਰ ਦਾ, ਦੇਸ਼ ਦੀ ਸਰਕਾਰ ਦਾ, ਕਿਉਂਕਿ ਇਹ ਜਿਹੜਾ ਵੀ ਕੰਮ ਹੈ ਉਹਨਾਂ ਦੀ ਕੋਆਪਰੇਸ਼ਨ ਤੋਂ ਬਿਨਾਂ, ਕਿਉਂਕਿ ਸਪੈਸ਼ਲ ਕੋਆਪਰੇਸ਼ਨ ਚਾਹੀਦਾ ਹੁੰਦਾ ਹੈ ਇਹਨਾਂ ਚੀਜ਼ਾਂ ਦੇ ਲਈ, ਇੰਨੇ ਵੱਡੇ ਸਮਾਗਮ ਉਲੀਕਣ ਦੇ ਲਈ, ਕਿਉਂਕਿ ਜਦ ਤੱਕ ਸਪੈਸ਼ਲ ਕੋਆਪਰੇਸ਼ਨ ਨਹੀਂ ਹੋਏਗਾ, ਪਰਮਿਸ਼ਨਸ ਨਹੀਂ ਹੋਣਗੀਆਂ, ਉਦੋਂ ਤੱਕ ਇਹ ਪੋਸੀਬਲ ਨਹੀਂ ਹੁੰਦਾ। ਸਾਨੂੰ ਪ੍ਰੋਪਰ ਪਾਰਕਿੰਗਸ ਜੋ ਆਸੇ-ਪਾਸੇ ਦੀ ਅਲੋਟ ਕਰਾ ਕੇ ਦਿੱਤੀਆਂ। ਮੈਂ ਹੁਣੇ ਥੋੜ੍ਹੀ ਦੇਰ ਪਹਿਲੇ ਮੇਰੀ ਗੱਲ ਚੱਲ ਰਹੀ ਸੀਗੀ ਮਾਰਕੀਟ ਦੇ, ਚਾਂਦਨੀ ਚੌਕ ਮਾਰਕੀਟ ਦੀ ਜੋ ਐਸੋਸੀਏਸ਼ਨ ਆ, ਉਹਨਾਂ ਦਾ ਵੀ ਧੰਨਵਾਦ ਆ। ਉਹਨਾਂ ਨੇ ਵੀ ਸਾਡੇ ਨਾਲ ਅਵਾਰਡ ਕੀਤਾ ਆ ਕਿ ਨਗਰ ਕੀਰਤਨ ਜਦੋਂ ਆਏਗਾ, ਜਦੋਂ ਮਹਾਰਾਜ ਦਾ ਸਰੂਪ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਥੇ ਪਹੁੰਚੇਗਾ, ਉਸ ਤੋਂ ਬਾਅਦ ਇੱਥੇ ਉਸ ਤੋਂ ਪਹਿਲੇ ਜਾਂ ਉਹਦੇ ਲਾਗੇ ਚਾਗੇ ਦੇ ਸਮੇਂ ਦੇ ਵਿੱਚ ਸਾਰੀਆਂ ਦੁਕਾਨਾਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ, ਤਾਂ ਜੋ ਟ੍ਰੈਫਿਕ ਵੀ ਮੈਨੇਜ ਹੋ ਸਕੇ ਤੇ ਆਇਆ ਗਿਆ ਸਾਰਾ ਮੈਨੇਜ ਹੋ ਸਕੇ। VIPs ਨੇ ਵੀ ਆਉਣਾ ਆ। ਦੇਖੋ, ਗੁਰੂ ਘਰ 'ਚ ਵੈਸੇ ਤਾਂ ਕੋਈ VIP ਹੁੰਦਾ ਨਹੀਂ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਬਹੁਤ ਸਾਰੇ ਸਤਿਕਾਰਯੋਗ ਸੱਜਣਾਂ ਨੇ ਪਹੁੰਚਣਾ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਔਰ ਆਪ ਸਾਰਿਆਂ ਦੇ ਆਪ ਜੀ ਦੇ ਚੈਨਲ ਦੇ ਔਰ ਆਪ ਵਰਗੇ ਵੀਰਾਂ ਦੇ ਚੈਨਲ ਦੇ ਮਾਧਿਅਮ ਤੋਂ ਇਹ ਜ਼ਰੂਰ ਬੇਨਤੀ ਕਰਦੇ ਹਾਂ ਸੰਗਤ ਦੇ ਚਰਨਾਂ ਦੇ ਵਿੱਚ ਕਿ ਸਰਕਾਰਾਂ ਨੇ ਦੇਖੋ ਸਾਡੇ ਲਈ ਬਹੁਤ ਵੱਡੇ ਸਮਾਗਮ ਉਲੀਕੇ ਨੇ। ਅੱਜ 350 ਸ਼ਹੀਦੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਥੇ ਮਨਾਈ ਜਾ ਰਹੀ ਹੈ, ਉਸ ਨੂੰ ਨਤਮਸਤਕ ਹੋਣ ਦੇ ਲਈ ਅਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੀਏ, ਦੇਸ਼ ਦੇ ਹਰ ਕੋਨੇ ਤੋਂ ਪਹੁੰਚੀਏ, ਤਾਂ ਜੋ ਸਰਕਾਰ ਅੱਗੇ ਇਹੋ ਜਿਹੇ ਵੱਡੇ ਸਮਾਗਮ ਉਲੀਕਦੀ ਰਹੇ ਤੇ ਗੁਰੂ ਸਾਹਿਬਾਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੀ ਰਹੇ।